ਖੇੜੀ ਵਾਲੇ ਬਾਬੇ ਗੁਰਵਿੰਦਰ ਸਿੰਘ ਨੂੰ ਲੈ ਕੇ ਇੱਕ ਨਵੀਂ ਜਾਣਕਾਰੀ ਸਾਹਮਣੇ ਆ ਰਹੀ ਹੈ। ਨਵੀਂ ਸੀਸੀਟੀਵੀ ਨੇ ਸਾਰੀ ਪੋਲ ਖੋਲ ਕੇ ਰੱਖ ਦਿੱਤੀ ਹੈ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੱਤਾ ਹੈ। ਜਿੱਥੇ ਕੁਝ ਕੁ ਦਿਨ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਖੇੜੀ ਵਾਲੇ ਬਾਬੇ ਨੇ ਆਪਣੀ ਸੱਸ ਦੇ ਪੱਟ ਦੇ ਵਿੱਚ ਗੋਲੀ ਮਾਰ ਦਿੱਤੀ ਹੈ, ਜਿਸ ਤੋਂ ਬਾਅਦ ਉਹ ਜ਼ਖਮੀ ਹੋ ਜਾਂਦੇ ਨੇ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ, ਤਾਂ ਦੂਜੇ ਪਾਸੇ ਖੇੜੀ ਵਾਲਾ ਬਾਬਾ ਵੀ ਹਸਪਤਾਲ ਦੇ ਵਿੱਚ ਭਰਤੀ ਹੈ। ਤਾਂ ਹੁਣ ਨਵਾਂ ਮੋੜ ਸਾਹਮਣੇ ਆ ਰਿਹਾ ਹੈ, ਇੱਕ ਸੀਸੀਟੀਵੀ ਵੀਡੀਓ ਜਿਹਦੇ ਵਿੱਚ ਤੁਸੀਂ ਸਾਫ਼-ਸਾਫ਼ ਵੇਖ ਸਕਦੇ ਹੋ ਕਿ ਜਿਹੜੇ ਖੇੜੀ ਵਾਲਾ ਬਾਬਾ ਗੁਰਵਿੰਦਰ ਸਿੰਘ ਹੈ, ਉਹ ਆਪਣੀ ਘਰਵਾਲੀ ਨੂੰ ਮਿਲਣ ਦੇ ਲਈ ਜਾਂਦੇ ਨੇ, ਤਾਂ ਕਿਸ ਤਰੀਕੇ ਨਾਲ ਇੱਕ ਤੇਜ਼ ਰਫ਼ਤਾਰ ਗੱਡੀ ਆਉਂਦੀ ਹੈ ਤੇ ਉਹਨਾਂ ਨੂੰ ਦਰੜਨ ਦੀ ਕੋਸ਼ਿਸ਼ ਕਰਦੀ ਹੈ। ਤੇ ਤੁਸੀਂ ਵੇਖ ਪਾ ਰਹੇ ਹੋ ਕਿ ਜਿਹੜਾ ਗੁਰਵਿੰਦਰ ਸਿੰਘ ਹੈ, ਖੇੜੀ ਵਾਲਾ ਬਾਬਾ ਹੈ, ਉਹ ਆਪਣੇ ਆਪ ਨੂੰ ਬਚਾਉਣ ਦੇ ਲਈ ਛਲਾਂਗ ਮਾਰ ਕੇ ਗੱਡੀ ਦੇ ਉੱਤੇ ਚੜ੍ਹ ਜਾਂਦਾ ਹੈ ਤੇ ਉਹ ਕੋਸ਼ਿਸ਼ ਕਰਦੇ ਨੇ ਆਪਣੇ ਆਪ ਨੂੰ ਬਚਾਉਣ ਦੀ। ਹਾਲਾਂਕਿ ਕੋਸ਼ਿਸ਼ ਬੇਕਾਰ ਹੋ ਜਾਂਦੀ ਹੈ। ਗਨੀਮਤ ਰਹੀ ਹੈ ਕਿ ਉਹਨਾਂ ਦੀ ਜਾਨ ਨਹੀਂ ਗਈ, ਪਰ ਜਿਹੜਾ ਬੰਦਾ ਗੱਡੀ ਚਲਾ ਰਿਹਾ ਸੀ ਉਸਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਖੇੜੀ ਵਾਲੇ ਬਾਬੇ ਨੂੰ ਮਾਰ ਮੁਕਾਇਆ ਜਾਵੇ, ਕਿਉਂਕਿ ਜਿਸ ਰਫ਼ਤਾਰ ਦੇ ਨਾਲ ਇਹ ਗੱਡੀ ਆ ਰਹੀ ਹੈ, ਪੂਰੀ ਕੋਸ਼ਿਸ਼ ਨਾਲ ਆ ਰਹੀ ਹੈ ਕਿ ਇਹ ਖੇੜੀ ਵਾਲੇ ਬਾਬੇ ਨੂੰ ਮਾਰ ਮੁਕਾਏ, ਪਰ ਜਿਹੜੇ ਗੁਰਵਿੰਦਰ ਸਿੰਘ ਨੇ ਉਹ ਗੱਡੀ ਦੇ ਉੱਪਰ ਚੜ੍ਹ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੀ ਜਾਨ ਬਚ ਚੁੱਕੀ ਹੈ, ਪਰ ਉਹ ਵੀ ਹਸਪਤਾਲ ਦੇ ਵਿੱਚ ਭਰਤੀ ਨੇ। ਤਾਂ ਇਹ ਸੀਸੀਟੀਵੀ ਨੇ ਪੋਲ ਖੋਲੀ ਹੈ। ਦਰਅਸਲ ਇਹ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੇ ਸੱਸ ਦੀ ਪੱਟ ਦੇ ਵਿੱਚ ਗੋਲੀ ਮਾਰੀ ਹੈ, ਜਿਸ ਤੋਂ ਬਾਅਦ ਸੱਸ ਨੇ ਇਲਜ਼ਾਮ ਲਗਾਏ ਸੀ ਕਿ ਮੈਂ ਗਲਤੀ ਕਰਤੀ, ਆਪਣੀ ਕੁੜੀ ਸਾਹਿਬਜੋਤ ਦਾ ਵਿਆਹ ਉਹਨਾਂ ਦੇ ਨਾਲ ਕਰ ਦਿੱਤਾ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਮੈਂ ਉਹਨਾਂ ਦਾ ਵਿਆਹ ਨਾ ਕਰਦੀ। ਪਰ ਇਹ ਸੀਸੀਟੀਵੀ ਨੇ ਇਹ ਹੈਲਪ ਕੀਤੀ ਹੈ ਪੁਲਿਸ ਦੀ ਵੀ ਤੇ ਲੋਕਾਂ ਨੂੰ ਇਹ ਜਾਣਨ ਦੇ ਵਿੱਚ ਵੀ ਕਿ ਪਹਿਲਾ ਹਮਲਾ ਕਿਸਨੇ ਬੋਲਿਆ। ਤਾਂ ਤੁਹਾਨੂੰ ਇਹ ਦੱਸ ਦਿੰਦੇ ਆ ਕਿ ਹੁਣ ਇਹ ਵੀ ਸਾਹਮਣੇ ਆ ਚੁੱਕਿਆ ਕਿ ਇਹ ਗੱਡੀ ਚਲਾਉਣ ਵਾਲਾ ਕੌਣ ਸੀ। ਗੱਡੀ ਸਵਾਰ ਸੀ ਉਹਨਾਂ ਦਾ ਸਾਲਾ, ਜਿਸ ਦੇ ਵੱਲੋਂ ਗੱਡੀ ਚਲਾਈ ਜਾ ਰਹੀ ਸੀ ਤੇ ਖੇੜੀ ਵਾਲੇ ਬਾਬੇ ਨੂੰ ਦਰੜਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਤਾਂ ਪੁਲਿਸ ਦੇ ਵੱਲੋਂ ਜਿੱਥੇ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਉੱਥੇ ਹੀ ਕੁਝ ਅਣਪਛਾਤੇ ਤਿੰਨ ਚਾਰ ਲੋਕਾਂ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ। ਤਾਂ ਇਹ ਸੀਸੀਟੀਵੀ ਵੀਡੀਓ ਜੇਕਰ ਨਾ ਸਾਹਮਣੇ ਆਉਂਦੀ ਤਾਂ ਪਤਾ ਹੀ ਨਹੀਂ ਸੀ ਚੱਲਣਾ ਕਿ ਆਖਰ ਮੇਨ ਆਰੋਪੀ ਕੌਣ ਹੈ, ਕਿਹਨੇ ਪਹਿਲਾਂ ਹਮਲਾ ਕੀਤਾ ਸੀ।
ਸਾਡੇ ਬੀਤੇ ਦਿਨ, ਦੋ ਦਿਨ ਪਹਿਲਾਂ ਇੱਥੇ ਇੱਕ ਲੜਾਈ ਝਗੜਾ ਹੋਇਆ ਸੀ, ਜਿਸ 'ਚ ਗੋਲੀ ਵੀ ਚੱਲੀ ਸੀ, ਜਿਹਦੇ ਲਈ ਅਸੀਂ ਪਚਾਨਵੇਂ number F I R under section ਇੱਕ ਸੌ ਨੌ, ਤਿੰਨ ਸੌ ਤੇਤੀ, ਇੱਕ ਸੌ ਇਕਾਨਵੇਂ, ਇੱਕ ਸੌ ਨੱਬੇ ਬੀ ਐਨ ਐਸ ਅਤੇ ਪੱਚੀ ਸਤਾਈ ਆਰਮਜ਼ ਐਕਟ 'ਚ ਅਸੀਂ ਰਜਿਸਟਰ ਕੀਤੀ ਸੀ। ਉਹ 'ਚ ਅਸੀਂ ਸੈਕਿੰਡ ਪਾਰਟੀ ਦੇ ਬਿਆਨ 'ਤੇ ਕੱਲ੍ਹ ਕ੍ਰੋਸ ਕੇਸ ਵੀ ਰਜਿਸਟਰ ਕਰ ਲਿਆ। ਕ੍ਰੋਸ ਕੇਸ ਹੋਇਆ ਜੀ ਇੱਕ ਸੌ ਨੌ, ਇੱਕ ਸੌ ਪੰਦਰਾਂ, ਇੱਕ ਸੌ ਇਕਾਨਵੇਂ ਅਤੇ ਇੱਕ ਸੌ ਨੱਬੇ ਬੀ ਐਨ ਐਸ। ਅਤੇ ਕ੍ਰੋਸ ਕੇਸ ਤਿੰਨ ਬੰਦਿਆਂ ਦੇ ਖਿਲਾਫ ਹੋਇਆ ਹਾਲ ਦੀ ਘੜੀ ਰਜਿਸਟਰ, ਜਿਹੜੇ ਗੁਰਵਿੰਦਰ ਬਾਬਾ ਸੀ ਉਹਦੇ ਬਿਆਨ 'ਤੇ ਉਹਨਾਂ ਦੇ ਜਿਹੜੇ ਬ੍ਰਦਰ ਇਨ ਲਾਅ ਰਮਨਜੋਤ ਅਤੇ ਜਿਹੜੇ ਦੋ ਬੰਦੇ ਬਾਈ ਨੇਮ ਉਹਨਾਂ ਨੇ ਲਿਖਾਏ ਨੇ, ਇੱਕ ਸਤਵੀਰ ਸਿੰਘ ਹੈ ਚਨਾਰਥਲ ਦਾ ਅਤੇ ਇੱਕ ਜਸਪਾਲ ਸਿੰਘ ਹੈ ਰਜਿੰਦਰਗੜ੍ਹ ਦਾ, ਅਤੇ ਕੁਛ ਵਿੱਚ ਅਣਪਛਾਤੇ ਵਿਅਕਤੀ ਨੇ।
ਇਹਦੇ 'ਚੋਂ ਹੁਣ ਅਸੀਂ ਜਿਹੜਾ main case, main F I R ਹੈ, ਉਹਦੇ 'ਚ ਅਸੀਂ ਦੋ ਬੰਦਿਆਂ ਦੇ ਬਾਈ ਨੇਮ ਐਫ ਆਈ ਆਰ ਸੀ, ਉਹਨਾਂ 'ਚੋਂ ਇੱਕ ਪ੍ਰਭਦੀਪ ਸਿੰਘ, ਜਿਹੜਾ ਗੁਰਵਿੰਦਰ ਖੇੜੀ ਬਾਬੇ ਦਾ ਕਜ਼ਨ ਸੀਗਾ, ਉਹਨੂੰ ਅਰੈਸਟ ਕਰ ਲਿਆ ਅਤੇ ਕ੍ਰੋਸ ਕੇਸ ਦੇ ਵਿੱਚ ਅਸੀਂ ਸਤਵੀਰ ਅਤੇ ਜਸਪਾਲ ਉਹਨਾਂ ਨੂੰ ਅਰੈਸਟ ਕਰ ਲਿਆ।
ਅੱਛਾ, ਕੋਈ ਰਿਕਵਰੀ ਵਗੈਰਾ ਵੀ ਹੋਈ ਹੈ ਇਹਨਾਂ ਤੋਂ?
ਨਹੀਂ, ਹਾਲੇ ਜੀ ਅੱਜ ਅਸੀਂ ਹੁਣ ਉਹਨਾਂ ਨੂੰ ਕੋਰਟ 'ਚ ਪੇਸ਼ ਕਰਨ ਲਈ ਭੇਜਿਆ। ਕੋਰਟ ਤੋਂ ਅਸੀਂ ਇੱਕ ਵਾਰ ਰਿਮਾਂਡ ਲੈ ਕੇ ਫਿਰ ਅੱਗੇ
ਕੀ ਮੁੱਢਲੀ ਪੜਤਾਲ ਸਾਹਮਣੇ ਆਇਆ, ਕੀ ਕਾਰਨ ਰਿਹਾ ਲੜਾਈ ਦਾ?
ਮੁੱਢਲੀ ਪੜਤਾਲ 'ਚ ਗੱਲ ਇਹ ਹੈ ਜੀ, ਜਿਹੜਾ ਪਹਿਲਾਂ ਮੇਨ ਕੇਸ ਦੇ ਕੰਪਲੇਨੈਂਟ ਹੈਗੇ ਗੁਰਜੀਤ ਕੌਰ, ਇਹਨਾਂ ਦੀ ਬੇਟੀ ਦਾ ਵਿਆਹ ਹੋਇਆ ਸੀ ਗੁਰਵਿੰਦਰ ਸਿੰਘ ਹੋਣਾਂ ਨਾਲ ਪਿਛਲੇ ਸਾਲ। ਕੁਛ ਪਿਛਲੇ ਤਿੰਨ ਚਾਰ ਮਹੀਨੇ ਤੋਂ ਇਹਨਾਂ ਦਾ ਆਪਸ 'ਚ ਕੋਈ ਮੈਟਰੀਮੋਨੀਅਲ ਡਿਸਪਿਊਟ ਚੱਲ ਰਿਹਾ ਸੀ ਅਤੇ ਗੁਰਵਿੰਦਰ ਦੀ ਵਾਈਫ, ਜਿਹੜੀ ਗੁਰਜੀਤ ਕੌਰ ਦੀ ਬੇਟੀ ਹੈ ਸਾਹਿਬਜੋਤ ਕੌਰ, ਉਹ ਆਪਣੇ ਇੱਥੇ ਪੇਕੇ ਘਰ ਰਹਿ ਰਹੀ ਸੀ। ਪਰਸੋਂ ਜਦੋਂ ਜਿੱਦਣ ਲੜਾਈ ਹੋਈ ਹੈ, ਗੁਰਵਿੰਦਰ ਹੋਣੀ ਕੁਛ ਮਤਲਬ ਆਪਸ 'ਚ ਹੁਣ ਆਪ ਆਏ ਜਾਂ ਇਹਨਾਂ ਦੇ ਬੁਲਾਏ 'ਤੇ ਆਏ, ਇਹ ਹਲੇ ਗੱਲ ਸਾਨੂੰ ਕਲੀਅਰ ਨਹੀਂ, ਪਰ ਇਹ ਆਹੀ ਗੱਲ ਕਰਨ ਆਏ ਸੀ, ਉਹ ਡਿਸਪਿਊਟ ਨੂੰ ਆਪਣਾ ਰਿਜ਼ੋਲਵ ਕਰਨ ਆਏ ਸੀ। ਉਹ ਜਦੋਂ ਇਹ ਗੱਲਾਂ ਕਰ ਰਹੇ ਸੀ, ਉਸ ਦੌਰਾਨ ਇਹਨਾਂ ਦੀ ਬਹਿਸਬਾਜ਼ੀ ਹੋ ਗਈ। ਇੱਕ ਧਿਰ ਵੱਲੋਂ ਗੋਲੀ ਚਲਾਈ ਗਈ ਜੋ ਗੁਰਜੀਤ ਕੌਰ ਉਹਨਾਂ ਦੇ ਪੈਰ 'ਤੇ ਵੱਜੀ। ਉਹ ਜਿਵੇਂ ਨਾਲ ਹੱਥ ਦੋਨਾਂ ਪਾਸੇ ਦੋ ਦੋ ਚਾਰ ਚਾਰ ਬੰਦੇ ਸੀਗੇ। ਇਹਨਾਂ ਦੀ ਪਹਿਲਾਂ ਉੱਥੇ ਘਰ ਦੇ ਬਾਹਰ ਲੜਾਈ ਹੋਈ। ਉਸ ਤੋਂ ਬਾਅਦ ਜਦੋਂ ਇਹ ਫਿਰ ਹੌਸਪੀਟਲ ਦਾਖਲ ਹੋਣ ਗਏ, ਉਦੋਂ ਗੁਰਜੀਤ ਕੌਰ ਪਾਰਟੀ ਉਹਨਾਂ ਵੱਲੋਂ ਗੁਰਵਿੰਦਰ ਬਾਬੇ ਦੇ ਵਿੱਚ ਲਿਆ ਕੇ ਬਹੁਤ ਤੇਜ਼ ਗੱਡੀ ਮਾਰੀ ਗਈ ਵਿੱਚ, ਅਤੇ ਉਸ 'ਤੇ ਉੱਥੇ ਵੀ ਹੌਸਪੀਟਲ ਦੇ ਬਾਹਰ ਵੀ ਇਹਨਾਂ ਦੀ ਲੜਾਈ।
ਅੱਛਾ, ਜਿਹੜਾ ਕਿੰਨਿਆਂ ਦੇ ਖਿਲਾਫ ਮਾਮਲਾ ਦਰਜ ਹੈ ਤੁਹਾਡਾ?
ਦੇਖੋ ਜੀ, ਮੇਨ ਜਿਹੜਾ ਮੇਨ ਪਚਾਨਵੇਂ ਨੰਬਰ ਐਫ ਆਈ ਆਰ 'ਚ ਜਿਹੜਾ ਗੁਰਜੀਤ ਕੌਰ ਉਹਨਾਂ ਦੀ ਸਟੇਟਮੈਂਟ 'ਤੇ ਦੋ ਬੰਦਿਆਂ ਦੇ ਬਾਈ ਨੇਮ ਹੈ ਅਤੇ ਬਾਕੀ ਚਾਰ ਪੰਜ ਅਣਪਛਾਤੇ ਹੈ ਜੀ। ਜਿਹੜਾ ਕ੍ਰੋਸ ਕੇਸ 'ਚ ਹਾਲ ਦੀ ਘੜੀ ਤਿੰਨ ਬੰਦਿਆਂ ਦੇ ਬਾਈ ਨੇਮ ਹੈ ਜੀ ਅਤੇ ਬਾਕੀ ਅਣਪਛਾਤੇ ਵਿਅਕਤੀ ਨੇ ਚਾਰ।